ਲੇ ਵੀ ਬਹੁਤ-ਬਹੁਤ ਵਧਾਈਆਂ ਤਰਨਤਾਰਨ ਵਾਲਿਓ ਕਿਉਂਕਿ ਮੈਂ ਤੁਹਾਡੀ ਭਵਿੱਖਬਾਣੀ ਤਰਨਤਾਰਨ ਦੀ ਤਾਂ ਮੈਂ 10 ਤਰੀਕ ਵਾਲਾ ਜਿਹੜਾ ਇਕੱਠ ਹੋਇਆ ਸੀ ਜਿਨਿਵਰਸਿਟੀ ਚੰਡੀਗੜ੍ਹ ਪੰਜਾਬ ਯੂਨੀਵਰਸਿਟੀ ਦੇ ਵਿੱਚ ਉੱਥੇ ਦੱਸਤਾ ਸੀ ਵੀ ਤੁਸੀਂ ਕੀ ਕਰਨ ਜਾ ਰਹੇ ਹੋ ਕਿਉਂਕਿ ਮੈਂ ਤੁਹਾਡੇ ਰੰਗ ਢੰਗ ਜਿਹੜੇ ਉਹ ਦੇਖ ਲਏ ਸੀ ਸੋ ਕੋਈ ਪ੍ਰਵਾਹ ਨਹੀਂ ਕੋਈ ਫਰਕ ਨਹੀਂ ਪੈਂਦਾ ਸਾਨੂੰ ਪੰਜਾਬ ਲੁੱਟਿਆ ਜਾਵੇ ਤਬਾਹ ਹੋ ਜਾਵੇ ਬਰਬਾਦ ਹੋ ਜਾਵੇ ਸਾਡੀਆਂ ਜਵਾਨੀਆਂ ਨਸਲਾਂ ਚਿੱਟੇ ਨਾ ਮਰ ਜਾਣ ਮੈਂ ਤਰਨ ਤਰਨ ਨਾਲੇ ਥੋੜੇ ਪਿੰਡਾਂ ਜਾ ਕੇ ਆਇਆ ਸੁਣ 10 10 12 12 15 15 ਸਾਲ ਦੇ ਜਵਾਕ ਨਸ਼ਿਆਂ ਨਾਲ ਗੋਲੀਆਂ ਕੈਵਸੂਰ ਚਿੱਟੇ ਟੀਕਿਆਂ ਨਾਲ ਮਰ ਰਹੇ ਆ ਇਹ ਸਾਰੇ ਘਰਾਂ ਦੇ ਹਾਲਾਤ ਨੇ ਥੋੜੇ ਸਾਰੇ ਪਿੰਡਾਂ ਦੇ ਹਾਲਾਤ ਨੇ ਥੋੜੇ ਬਾਰਡਰ ਦੇ ਉੱਤੇ ਤੁਸੀਂ ਬੈਠੇ ਹੋ ਪਰ ਨਹੀਂ ਸਾਨੂੰ ਕੋਈ ਫਰਕ ਨਹੀਂ ਪੈਂਦਾ ਕਿਉਂਕਿ ਆਪਾਂ ਧੜੇ ਸਾਨੂੰ ਪਿਆਰੇ ਆ ਧੜੇ ਪਾਲਣੇ ਆ ਅਸੀਂ ਨਿੱਜ ਦੇਖਣੇ ਆ ਅਸੀਂ ਲਾਲਚ ਦੇਖਣੇ ਆ ਸਾਡੇ ਦਿਮਾਗ ਚ ਰਵੈਤੀ ਧਰਾਂ ਬਣੀਆਂ ਹੋਈਆਂ ਨੇ ਕੋਈ ਸਾਨੂੰ ਫਰਕ ਨਹੀਂ ਪੈਂਦਾ ਸਾਡੀਆਂ ਯੂਨੀਵਰਸਟੀਆਂ ਖੋਈਆਂ ਜਾਣ ਸਾਡੀਆਂ ਰਾਜਧਾਨੀਆਂ ਖੋਈਆਂ ਜਾਣ ਸਾਡੇ ਡੈਮ ਖੋਏ ਜਾਣ ਸਾਡੇ ਬੀਬੀ ਐਮਬੀ ਖੋਏ ਜਾਣ ਸਾਡੀ ਬੋਲੀ ਨੂੰ ਮਾਰਿਆ ਜਾਵੇ ਸਾਡੀਆਂ ਜ਼ਮੀਨਾਂ ਖੋਈਆਂ ਜਾਣ ਕੋਈ ਫਰਕ ਨਹੀਂ ਪੈਂਦਾ ਮੈਂ ਸਿਰਫ ਪੰਜਾਬ ਦੇ ਲੋਕਾਂ ਤੋਂ ਉਹਦੇ ਤਰਨ ਤਾਰਨ ਦੇ ਲੋਕਾਂ ਤੋਂ ਜਿਹੜੇ ਅੱਜ ਤੁਸੀਂ ਇਸ ਅਖੌਤੀਆਂ ਦੀ ਜਿੱਤ ਦੇ ਭੰਗੜੇ ਪਾ ਰਹੇ ਹੋ ਢੋਲ ਵਜਾ ਰਹੇ ਹੋ ਮਠਿਆਈਆਂ ਵੰਡ ਰਹੇ ਹੋ ਕਿਹੜੀ ਖੁਸ਼ੀ ਹੈ ਬਈ ਦੱਸੋਗੇ ਮਹਾਲੀ ਦੇ ਵਿੱਚ ਮੰਡੀ ਬੋਰਡ ਦੀ ਅਰਬਾਂ ਰੁਪਏ ਦੀ ਜ਼ਮੀਨ ਇਹਨਾਂ ਨੇ ਚੱਕਤੀ ਵੇਚਤੀ 90 ਕਿੱਲੇ ਪੀਐਸਪੀਸੀਐਲ ਪਾਵਰ ਕਾਮ ਦੀ ਜਿਹੜੀ 90 ਕਿੱਲੇ ਜ਼ਮੀਨ ਆ ਪਟਿਆਲੇ 'ਚ ਉਹਨੂੰ ਵੇਚਣ ਜਾ ਰਹੇ ਆ ਉਹਦੀ ਤਿਆਰੀ ਹੋ ਚੁੱਕੀ ਆ ਨੋਟੀਫਿਕੇਸ਼ਨ ਹੋ ਗਏ ਆ ਸਾਰੀਆਂ ਉੱਥੇ ਜਿਹੜੀਆਂ ਤਾਰਾਂ ਵਗੈਰਾ ਲੰਘਦੀਆਂ ਸੀ ਉਹਦੀਆਂ ਸਟ ਕੇਬ ਦੀਆਂ ਉਹ ਹਟਾਉਣ ਲੱਗੇ ਹੋਏ ਆ 90 ਕਿੱਲੇ ਉਹਨਾਂ ਨੇ ਆਉਣ ਥੋੜੇ ਦਿਨਾਂ ਦੇ ਵਿੱਚ ਹੀ ਚੱਕ ਦੇਣੀ ਆ ਜਿੰਨੀਆਂ ਪੰਜਾਬ ਦੀਆਂ ਪਬਲਿਕ ਸੈਕਟਰ ਨੇ ਪੰਜਾਬ ਦੇ ਪੰਜਾਬ ਦੀਆਂ ਸਰਕਾਰੀ ਜਾਇਦਾਦਾਂ ਨੇ ਉਹਨਾਂ ਦਾ ਨਿਸ਼ਾਨਦੇਹੀ ਹੋ ਰਹੀ ਆ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਵੀ ਉਹਨਾਂ ਨੇ ਸਾਫ਼ ਕਰ ਦੇਣੀਆਂ ਨੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀ 1500 ਏਕੜ ਜ਼ਮੀਨ ਬਾਗਬਾਨੀ ਵਿਭਾਗ ਦੀ ਜ਼ਮੀਨ ਉਹ ਵੀ ਇਹਨਾਂ ਨੇ ਨਿਸ਼ਾਨਦੇਹੀ ਕਰਨੀ ਸ਼ੁਰੂ ਕਰ ਦਿੱਤੀ। ਬਟੰਡੇਲੇ ਵਿੱਚ ਡੈਰੀ ਵਿਭਾਗ ਦੀ ਜ਼ਮੀਨ ਪਈ ਸੀ ਉਹ ਇਹਨਾਂ ਨੇ ਵੇਚ ਕੇ ਕਲੋਨੀ ਕੱਟਣੀ ਸ਼ੁਰੂ ਕਰ ਦਿੱਤੀ। ਕੋਈ ਸਾਨੂੰ ਫਰਕ ਨਹੀਂ ਪੈਂਦਾ ਇਹ ਪੰਜਾਬ ਦੇ ਜਿਹੜੇ ਸਰਕਾਰੀ ਜਾਇਦਾਦਾਂ ਨੇ ਪੰਜਾਬ ਦੇ ਆਧਾਰੇ ਨੇ ਇਹ ਲੋਕਾਂ ਦੀ ਪ੍ਰਾਪਰਟੀ ਆ ਲੋਕਾਂ ਦੀ ਜਾਇਦਾਦ ਆ ਇਹਨੂੰ ਵੇਚਣਾ ਵਟਣਾ ਕੋਈ ਫਰਕ ਨਹੀਂ ਪੈਂਦਾ ਇਹ ਕਹਿੰਦਾ ਅਗਲੇ ਜੱਤ ਗਏ ਹੁਣ ਜੋ ਮਰਜੀ ਬੋਲੀ ਜਾਵੇ ਕੋਈ ਬੋਲੀ ਜਾਓ ਕੀ ਫਰਕ ਪੈਂਦਾ ਇੱਕ ਲਿਖਦਾ ਕੋਈ ਫਰਕ ਨਹੀਂ ਪੈਂਦਾ ਬਾਈ ਮਰੀਆਂ ਜਮੀਰਾਂ ਨੂੰ ਕੋਈ ਫਰਕ ਨਹੀਂ ਪੈਂਦਾ ਪਰ ਇੱਕ ਗੱਲ ਦਾ ਹੱਦ ਨਾ ਯਾਦ ਰੱਖਿਓ ਛੋਡੇ ਨਾਲ ਉਹ ਹੋਣੀ ਹੈ ਮੇਰੀ ਗੱਲ ਚੇਤੇ ਰੱਖਿਓ ਤੁਹਾਨੂੰ ਮੈਂ ਕਹਦਾ ਹਾਂ ਦੰਨਾ ਜਦੋਂ ਹਿਟਲਰ ਜਹੂਦੀਆਂ ਨੂੰ ਮਾਰਨਾ ਹਾਲੇ ਸ਼ੁਰੂ ਨਹੀਂ ਸੀ ਕੀਤਾ ਤਿਆਰੀ ਕਰ ਰਿਹਾ ਸੀ ਤਾਂ ਜਿਹੜੇ ਜਹੂਦੀ ਜਾਗਰੂਕ ਸੀ ਉਹਨਾਂ ਨੇ ਰੌਲਾ ਪਾਇਆ ਸੋਚਿਆ ਜੰਟਾ ਹਿੱਟਲਰ ਜਿਵੇਂ ਅਸਿਰੌਲਾ ਪਾ ਰਹੇ ਹਨ ਨਾਲਦਿਆਂ ਨੂੰ ਉਹਨਾਂ ਨੇ ਕਿਹਾ ਉਹ ਕਹਿੰਦੇ ਆਪਾਂ ਨੂੰ ਮਾਰੂਗਾ ਆਪਾਂ ਤਿਆਰੀ ਕਰ ਲਗੇ ਇਕਾ ਕਰ ਲਗੇ ਇਕੱਠੇ ਹੋ ਜੋ ਆਪਾਂ ਨੂੰ ਮਾਰਨ ਦੀ ਤਿਆਰੀ ਕਰ ਰਿਹਾ ਤਾਂ ਕੁਝ ਯਹੂਦੀ ਜਿਹੜੇ ਹਿੱਟਲਰ ਦੇ ਨੇੜੇ ਸੀ ਜੈਟਲਰ ਨੂੰ ਚੰਗਾ ਸਮਝਦੇ ਸੀਗੇ ਜਾਂ ਨਿਜ ਨਾਲ ਖੜੇ ਸੀ ਜਾਂ ਲਾਲਚਾਂ ਕਰਕੇ ਗਰਜਾਂ ਕਰਕੇ ਖੜੇ ਜਿਵੇਂ ਅੱਜ ਪੰਜਾਬ ਦੇ ਲੋਕ ਖੜੇ ਆ ਉਹ ਕਹਿੰਦੇ ਸਾਨੂੰ ਹਿੱਟਲਰ ਕੀ ਕਹਿ ਦੂ ਸਾਡੀ ਬਹੁਤ ਨੇੜੇ ਹੈ ਹਿੱਟਲਰ ਨਾਲ ਬਹੁਤ ਸਾਡੇ ਜਿਹੜੇ ਹਿਟਲਰ ਦੇ ਨਾਲ ਦੇ ਬੰਦੇ ਆ ਉਹਨਾਂ ਨੇ ਤੇ ਘਰ ਹੀ ਆ ਛਾੜਨ ਦਾ ਬੈਠ ਕੇ ਰੋਟੀਆਂ ਖਾਂਦੇ ਆ ਖਾਣੇ ਖਾਂਦੇ ਆ ਸਾਡੀਆਂ ਸਾਰੀਆਂ ਸੰਝਾਂ ਨੇ ਸਾਨੂੰ ਨਹੀਂ ਕੁਝ ਕਹਿੰਦਾ ਜਦੋਂ ਹਿਟਲਰ ਨੇ ਬਣਾੰਗਾ ਸ਼ੁਰੂ ਕੀਤਾ ਨਾ ਜਹੁੱਦੀਆਂ ਦਾ ਸਭ ਤੋਂ ਪਹਿਲਾਂ ਜਿਹੜੇ ਕਹਿੰਦੇ ਸੀ ਬਹੁਤ ਨੇੜੇ ਆ ਅਸੀਂ ਬੜੇ ਕਰੀਬੀ ਆ ਸਾਨੂੰ ਨਹੀਂ ਕੁਝ ਹੋਣ ਲੱਗਿਆ ਸਭ ਤੋਂ ਪਹਿਲਾਂ ਗੈਸ ਚੈਂਬਰਾਂ ਦੀਆਂ ਪੱਟੀਆਂ 'ਚ ਪਾ ਕੇ ਉਹ ਫੂਕੇ ਤੇ ਉਹ ਸਾੜੇ ਸੀ ਯਾਦ ਰੱਖਿਓ ਮੇਰੀ ਗੱਲ ਪੰਜਾਬ ਦੇ ਲੋਕੋ ਆ 3513 ਏਕੜ ਜ਼ਮੀਨ ਧਿਆਨ ਮਾਰ ਲਿਓ 3513 ਏਕੜ ਜ਼ਮੀਨ ਮਹਾਲੀ ਦੇ ਆ ਪਿੰਡ ਨੇ ਬੜੀ ਬਾਕਰਪੁਰ ਕਿਸ਼ਨਪੁਰਾ 7 ਪੱਤੋ ਕੋੜੀ ਸਿਉ ਮਟਣਾ ਅੱਠਾ ਪਿੰਡਾਂ ਦੀ ਜ਼ਮੀਨ 3513 ਏਕੜ ਜ਼ਮੀਨ ਅਕਵਾਇਰ ਕਰਨ ਜਾ ਰਹੇ ਆ ਆਉਣ ਵਾਲੇ ਦਿਨਾਂ ਦੇ ਵਿੱਚ ਛੱਡ ਨਾ ਹੀ ਕੱਖ ਪੱਲੇ ਪੰਜਾਬ ਦੇ ਨਾਲ ਲਟੇਰਾਂ ਦਿੱਲੀ ਵਾਲਿਆਂ ਨੇ ਵੇਚ ਕੇ ਜ਼ਮੀਨਾਂ ਥੋੜੇ ਮੋਟੇ ਵੰਡ ਦੇਣਗੇ ਬੁੜੀਆਂ ਨੂੰ ਪਾ ਦੇਣਗੇ ਬੀਬੀਆਂ ਨੂੰ ਹਜ਼ਾਰ ਹਜ਼ਾਰ ਕੋ ਸ਼ਸ਼ਕਾ ਜਾਣਗੇ ਜਮੀਨਾਂ ਪੰਜਾਬ ਦੇ ਲੋਕਾਂ ਦੀ ਖੋਹ ਰੇ ਆ ਆ ਲੈਂਡ ਪੂਲਿੰਗ ਦੇ ਪਿੱਛੇ ਰਾ ਟਾਂ ਦੂਜੀ ਸਕੀਮ ਧਰ ਲਈ ਆ ਨੌਕਰੀਆਂ ਦੀ ਗੱਲ ਕਰ ਲੋ ਨਵਾਂ ਸ਼ਹਿਰ ਸ਼ਹਿਰਪੁਰ ਜਲੰਧਰ ਜਿੰਨੇ ਪਾਵਰ ਕਾਮ ਬਿਜਲੀ ਬੋਰਡ ਦੇ ਵਿੱਚ ਪੀਐਸਪੀਸੀਐਲ ਦੇ ਵਿੱਚ ਬੰਦੇ ਰੱਖੇ ਗਏ ਆ 80 रहे रहे 80% ਬੰਦੇ ਬਾਹਰਲੇ ਰੱਖੇ ਜਾ ਰਹੇ ਆ 80 80% ਬੰਦੇ ਬਾਹਰਲੇ ਰੱਖੇ ਜਾ ਰਹੇ ਆ ਅਸਹਾਇਕਾਰੀ ਟੈਂਡਰ ਮਿਲਦੀਆਂ ਪੋਸਟਾਂ ਨਿਕਲੀਆਂ ਸੀਗੀਆਂ ਆ ਹੁਣ ਇੱਥੇ ਜਿਹੜੀ ਆਦਰਸ਼ਾਦ ਯੂਨੀਵਰਸਿਟੀ ਹੈ ਉਹਦੇ ਪ੍ਰੋਫੈਸਰਾਂ ਦੀਆਂ ਪੋਸਟਾਂ ਕੱਢੀਆਂ 38 ਪੰਜਾਬੀ ਦੀ ਸ਼ਰਤ ਹੀ ਖਤਮ ਕਰਤੀ ਸਹਿਕਾਰੀ ਖੰਡ ਮਿਲਦੀਆਂ ਪੋਸਟਾਂ 'ਚ ਤੇ ਯੂਨੀਵਰਸਿਟੀ ਦੀਆਂ ਪੋਸਟਾਂ ਦੇ ਵਿੱਚ ਨੋਟੀਫਿਕੇਸ਼ਨ ਸਰਕਾਰ ਦਾ ਵੀ ਕੋਈ ਲੋੜ ਨਹੀਂ ਪੰਜਾਬੀ ਤੁਸੀਂ ਪੜ੍ਹੇ ਹੋ ਨਹੀਂ ਪੜ੍ਹੇ ਤੁਸੀਂ ਇੱਕ ਵਾਰੀ ਅਪਲਾਈ ਕਰੋ ਜੇ ਤੁਸੀਂ ਉੱਥੇ ਸੈਲੈਕਟ ਹੋ ਜਾਂਦੇ ਹੋ ਭਰਤੀ ਹੋ ਜਾਂਦੇ ਆ ਤਾਂ ਤੁਸੀਂ ਤਿੰਨਾਂ ਸਾਲਾਂ ਦੇ ਵਿੱਚ ਕੋਈ ਵੀ ਪੇਪਰ ਦੇ ਪੰਜਾਬੀ ਦਾ ਇੱਕ ਟੈਸਟ ਹੈ ਉਹਨੂੰ ਪਾਸ ਕਰ ਸਿਰੋ ਤਿੰਨ ਸਾਲ ਦੇ ਵਿੱਚ ਨੌਕਰੀ ਜੁਆਇਨ ਕਰਨ ਤੋਂ ਬਾਅਦ ਸਾਨੂੰ ਕੋਈ ਪਰਵਾਹ ਨਹੀਂ ਲੱਗੇ ਲੋ ਇਹਨਾਂ ਦੇ ਮਗਰ ਹੱਦ ਹੋ ਗਈ ਯਾਰ ਕਿੱਥੇ ਖੜੇ ਹਾਂ ਹੋਰ ਆ ਜਾਓ ਆ ਐਸਆਰ ਹਲੇ ਹੋਰ ਤੁਹਾਨੂੰ ਦੱਸ ਦਿੰਨਾ ਹੈ ਆ ਬਿਹਾਰ ਪਤਾ ਕਿਵੇਂ ਜਿੱਤ ਗਈ ਬੀਜੇਪੀ ਤੇ ਦੂਜਿਆਂ ਨਾਲ ਗੱਠ ਜੋੜ 200 ਤੋਂ ਉੱਪਰ ਕਿਵੇਂ ਸੀਟਾਂ ਲੈ ਗਏ 60 ਤੋਂ 70 ਲੱਖ ਬਿਹਾਰ ਦੇ ਵਿੱਚ ਐਸਆਰ ਦੇ ਤਹਿਤ ਸਰ ਦੇ ਤਹਿਤ ਜਿਹੜੀ ਨਵੀਂ ਮਰਦਮਸ਼ਿਮਾਰੀ ਸ਼ੁਰੂ ਕੀਤੀ ਹੈ 60 ਤੋਂ 70 ਲੱਖ ਵੋਟ ਕੱਟੀ ਗਈ ਉੱਥੇ ਤੇ ਵੋਟਾਂ ਬਣਾਈਆਂ ਪਤਾ ਕਿਵੇਂ ਗਈਆਂ ਇੱਕ ਐਡਰੈਸ ਦੇ ਉੱਤੇ ਇੱਕ ਟਿਕਾਣੇ ਇੱਕ ਪੱਦੇ ਦੇ ਉੱਤੇ 2-2 250 ਵੋਟ 5-500 ਵੋਟ ਜਾਲੀ ਬਣਾ ਕੇ ਦਿੱਤੇ ਨੇ ਬਿਹਾਰ ਦੀਆਂ ਚੋਣਾਂ ਇਹ ਉਹੀ ਕੁਝ ਪੰਜਾਬ ਚ ਹੁਣ ਸਤਾਈ ਯਾਦ ਰੱਖਿਓ ਪਰ ਸੋਨੂ ਕੀ ਪ੍ਰਵਾਹ ਸੋਡੀ ਕੀ ਸਿਹਤ ਤੇ ਅਸਰ ਮੈਂ ਕਹਿੰਦਾ ਕਦੇ ਅੱਜ ਗੁਰੂ ਨਾਨਕ ਪਾਤਸ਼ਾਹ ਚ ਆ ਜਾਣ ਗੁਰੂ ਗੋਬਿੰਦ ਸਿੰਘ ਆ ਜਾਣ ਉਹ ਕਦੇ ਵੋਟਾਂ 'ਚ ਖੜੇ ਹੋ ਜਾਮ ਤਾਂ ਲੋਕ ਉਹਨਾਂ ਨੂੰ ਵੀ ਇਨਕਾਰ ਦੇਣਗੇ ਬਾਈ ਪੰਜਾਬ ਦੇ ਲੋਕੋ ਤਾਂ ਹਾਂ ਮਾਰੋਗੇ ਓਏ ਪਿੱਟੋਗੇ ਕਲਪਿਆ ਕਰੋ ਸਾਡੀਆਂ ਗੱਲਾਂ ਨੂੰ ਚੇਤੇ ਕਰਿਆ ਕਰੋ ਇਹੇ ਤੁਸੀਂ ਯਾਰ ਹੱਦ ਹੋਈ ਪਈ ਆ ਸਾਡੀ ਸਮਝ ਨਹੀਂ ਮੈਨੂੰ ਆਉਂਦੀ ਇੰਨਾ ਮਾੜਾ ਹਾਲਾਤ ਹੋ ਗਿਆ ਯਾਰ ਇੰਨੇ ਮਾੜੇ ਹਾਲਾਤ ਕਰਤੇ ਪੰਜਾਬ ਦੇ ਇਹਨਾਂ ਬੰਦਿਆਂ ਨੇ ਯਾਰ ਤੁਸੀਂ ਫੇਰ ਇਹਨਾਂ ਗਦਾਰਾਂ ਦੇ ਪੈਰਾਹੇ ਡੱਟ ਦੇ ਰਹੇ ਹੋ ਯਾਰ ਉਹ ਕਾਹਦੀ ਜਿੱਤ ਓ ਕਿਹੜੀ ਖੁਸ਼ੀ 70% ਦੇ ਰੋਜ਼ ਨੌਜਵਾਨਾਂ ਦੇ ਰੋਜ਼ ਮੁੰਡੇ ਮਰਦੇ ਆ ਟੀਕੇ ਲਾ ਲਾ ਤਰਨ ਤਰਨ ਖਾਸ ਤੌਰ ਤੇ ਤੁਹਾਡੇ ਇਲਾਕੇ ਦੇ ਮਾਝੇ ਚ ਕਿੱਡਾ ਮਾੜਾ ਹਾਲ ਹੈ ਤੁਸੀਂ ਭੰਗੜੇ ਪਾ ਰਹੇ ਹੋ ਆਪਣੇ ਆਉਣ ਵਾਲੀਆਂ ਨਸਲਾਂ ਦੀਆਂ ਉਹਨਾਂ ਦੀਆਂ ਬਰਬਾਦੀਆਂ ਤੇ ਉਹਨੇ ਲਾਸ਼ਾਂ ਦੇ ਨਾ ਚੜਿਓ ਯਾਰ ਤੁਸੀਂ ਕੋਈ ਅਸਰ ਨਹੀਂ ਕੋਈ ਸਿਹਤ ਤੇ ਫਰਕ ਨਹੀਂ ਪਿਆ ਪਸਤਾਉਂਗੇ ਪਸਤਾਉਂਗੇ ਸਾਡਾ ਫਰਜ਼ ਆ ਹੁੱਕਾ ਦੇਣਾ ਸਾਡਾ ਫਰਜ਼ ਆ ਜਗਾਉਣਾ ਸਾਡਾ ਫਰਜ਼ ਆ ਲੋਕਾਂ ਨੂੰ ਦੱਸਣਾ ਦੱਸਦੇ ਰਾਵਾਂਗੇ ਬਾਈ ਅਕੀਲੇ ਸਾਥਕ ਦੱਸਦੇ ਰਾਵਾਂਗੇ ਪਰ ਨਹੀਂ ਤੁਸੀਂ ਲੋਕੋ ਨਹੀਂ ਸਮਝ ਸਕਦੇ ਯਾਦ ਰੱਖੋ ਮੇਰੀ ਕਹੀ ਹੋਈ ਗੱਲ ਇੱਕ ਇੱਕ ਤਾਂ ਸੱਚ ਹੋਈ ਤਾਂ ਮੈਨੂੰ ਨੀਵੇਂ ਥਾਂ ਬਾ ਦੇਓ ਜੇ ਮੈਂ ਜਾਂਦਾ ਰਿਆਂ ਯਾਦ ਰੱਖਿਓ ਗੱਲਾਂ ਸੋਡੇ ਨਾਂ ਸਿਰ ਚ ਗਲੀਆਂ ਕੀਤੀਆਂ ਸੋਡੇ ਨਾਂ ਜੁੱਤੀਆਂ ਪਈਆਂ ਸੋਡੂ ਨਾਂ ਐ ਚਰਹਾਾਂ ਚ ਖੜ ਕੇ ਸੋਡੇ ਨਾਲ ਉਹ ਕਰਤੂਤ ਹੋਣੀ ਹੈ ਜਿਹੜੀ ਕਿਸੇ ਦਾ ਨਾਂ ਹੋਈ ਹੋਵੇ ਕਿਉਂਕਿ ਤੁਸੀਂ ਲੋਕ ਕਦੇ ਖੜ ਹੀ ਸਕਦੇ ਆਪਣੇ ਲੋਕ ਕਦੇ ਪੰਜਾਬ ਨਾਲ ਕਦੇ ਪੰਜਾਬੀਅਤ ਨਾਲ ਨਾ ਤੁਹਾਨੂੰ ਬੋਲੀਆਂ ਨਾਲ ਨਾ ਤੁਹਾਨੂੰ ਪਾਣੀਆਂ ਨਾਲ ਨਾ ਰਾਜਤਾਨੀਆਂ ਨਾਲ ਨਾ ਤੁਹਾਨੂੰ ਕਿਸੇ ਹੋਰ ਮਸਲੇ ਨਾਲ ਨਾ ਜੁਨਿਵਰਸਟੀਆਂ ਨਾਲ ਤੁਸੀਂ ਨਹੀਂ ਖੜ ਸਕਦੇ ਲੋ ਪਰ ਫਿਰ ਵੀ ਮੈਂ ਉਹਨਾਂ ਜਾਗਦੇ ਸਿਰਾਂ ਨੂੰ ਜਿਹੜਾ 20000 ਜਾਗਦਾ ਸਿਰ ਸੀਗਾ ਉਹਨੂੰ ਸਲਾਮ ਆ ਬਾਈ ਤੁਸੀਂ ਤਾਂ ਜਾਗਦੇ ਹੈਗੇ ਘੁੱਟ ਘੁੱਟ ਕੇ ਖੜ ਜੋ ਪੰਜਾਬੀਓ ਖੜ ਜੋ ਸਮਾਵਾੜਾ ਉਹਨਾਂ ਨਾਲ ਖੜ ਜੋ ਐਵੇਂ ਨਹੀਂ ਅਸੀਂ ਬਿਲਕੁਲ ਸਾਂ ਦੇਖ ਰਿਹਾ ਭੈੱਖ ਪੰਜਾਬ ਦਾ ਕੀ ਹਾਲਾਤ ਕੀ ਬਣ ਜਾ ਰਹੇ ਸੰਭਲ ਜੋ ਮੇਰਾ ਵੀ ਨਸਲਾਂ ਫਸਲਾਂ ਤਵਾਹ ਹੋਣੀਆਂ ਨਹੀਂ ਭਾਈ ਇਕੱਠੇ ਹੋ ਜੋ ਯਾਰ ਜੁੜ ਜੋ ਸੋਚੋ ਯਾਰ ਚਿੰਤਨ ਕਰੋ ਯਾਰ ਚਿੰਤਾ ਕਰੋ ਫਿਕਰ ਕਰੋ ਯਾਰ ਫਿਕਰ ਕਰੋ ਇਹ ਪੰਜਾਬ ਮੈਂ ਹਮੇਸ਼ਾ ਕਹਿੰਦਾ ਰੇਤ ਬੰਨ ਕਰਦਾ ਜਾਂਦਾ ਜੇ ਮੁਠੀ ਚ ਰੇਤ ਤਾਂ ਕਰਦਾ ਨਾ ਐ ਪੰਜਾਬ ਕਰਦਾ ਤੁਰ ਜਾਂਦਾ ਬਾਈ ਮੈਂ ਤੁਹਾਨੂੰ ਨੌਕਰੀਆਂ ਦੀ ਗੱਲ ਕਰਦਾ ਲੁਧਿਆਣਾ ਮੇਰਾ ਮਿੱਤਰ ਆ ਪ੍ਰਿੰਸ ਉਹਨੇ ਮੈਨੂੰ ਟੜਕੀ ਅੱਜ ਫੋਨ ਕੀਤਾ ਕਹਿੰਦਾ ਬਾਈ ਹਿਮਾਚਲ ਚੋਂ ਫੋਨ ਆ ਰਹੇ ਐ ਕਿਸੇ ਸਾਡੇ ਯਾਰ ਮਿੱਤਰ ਦਾ ਕੋਈ ਯਾਰ ਮਿੱਤਰ ਉਹਦਾ ਫੋਨ ਆਇਆ ਹੁਣਾਂ ਦੇ ਕੋਲੇ ਕਹਿੰਦਾ ਸਾਡੇ ਬੰਦੇ ਐ ਹਿਮਾਚਲ ਤੋਂ ਇੱਥੇ ਪਾਵਰ ਕਾਮ ਦੀਆਂ ਭਰਤੀਆਂ ਦੇ ਵਿੱਚ ਸਿਲੈਕਟ ਹੋਏ ਐ ਤੇ ਉਹਨਾਂ ਦਾ ਮੈਡੀਕਲ ਹੋਣਾ ਲੁਧਿਆਣੇ ਕੋਈ ਐਸਐਮਓ ਹੈਗਾ ਜਾਣਕਾਰ ਦਾ ਮੈਡੀਕਲ ਕਰਾ ਕੇ ਦੇ ਇਹ ਸਾਰਾ ਤੁਹਾਡਾ ਭਵੰਤ ਸਾਰ ਲਿਆ ਹੋਇਆ ਭਾਈ ਉਹਨਾਂ ਨਾਲ ਇੱਕ ਨੇ ਇਹ ਸਾਰੇ ਇਹ ਸਾਰੇ ਬੀ ਟੀਮ ਹੈ ਬੀ ਜੀ ਪੀ ਦੀ ਇਹ ਬਰਵਾਦ ਕਰਕੇ ਰੱਖ ਦੇਣਗੇ ਪੰਜਾਬ ਨੂੰ ਨਾ ਕੁਝ ਵੀ ਪਬਲਿਕ ਅਦਾਰਾ ਕੋਈ ਪਬਲਿਕ ਸੈਕਟਰ ਕੋਈ ਛੱਡਣਾ ਨਹੀਂ ਕੋਈ ਜ਼ਮੀਨ ਕੋਈ